ਆਮ ਆਦਮੀ ਪਾਰਟੀ ਦੇ ਵੱਲੋਂ ਅੱਜ ਰੋਡ ਸ਼ੋਅ ਕੀਤਾ ਜਾ ਰਿਹਾ ਹੈ।
ਇਲੈਕਸ਼ਨ ਆ, ਇੱਕ ਇੱਕ ਆਪਦਾ ਕੀਮਤੀ ਵੋਟ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ ਤੇ ਪਾਓ, ਤਾਂ ਜੋ ਆਪਣੇ ਇਲਾਕੇ ਦਾ, ਆਪਣੇ ਪੰਜਾਬ ਦਾ ਵਿਕਾਸ।
ਇਹ ਜ਼ਿੰਮੇਵਾਰੀ ਦਿੱਤੀ ਗਈ ਹੈ ਲਾਲਜੀਤ ਸਿੰਘ ਭੁੱਲਰ ਹੋਰਾਂ ਨੂੰ, ਕਿਉਂਕਿ ਉਹਨਾਂ ਦਾ ਜ਼ਿਲ੍ਹਾ ਵੀ ਹੈ, ਉਹਨਾਂ ਦਾ ਹਲਕਾ ਵੀ ਨਾਲ ਲੱਗਦਾ ਹੈ, ਮਾਝੇ ਦੇ ਨੇ, ਇਸ ਕਰਕੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ।
ਆਮ ਆਦਮੀ ਪਾਰਟੀ ਜਿੰਦਾਬਾਦ, ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਜਿੰਦਾਬਾਦ।
ਭੁੱਲਰ ਸਾਹਿਬ ਸਾਡੇ ਨਾਲ ਨੇ। ਭੁੱਲਰ ਸਾਹਿਬ, ਤੁਹਾਡਾ ਤਾਂ ਆਪਣਾ ਖਿੱਤਾ ਹੈਗਾ, ਮਾਝਾ ਹੈਗਾ, ਤੁਸੀਂ ਤਾਂ ਚੰਗੀ ਤਰ੍ਹਾਂ ਲੋਕਾਂ ਨੂੰ ਸਮਝਦੇ ਹੋ, ਲੋਕਾਂ ਦੀ ਰਮਜ਼ ਸਮਝ ਸਕੇ ਹੋ, ਕਿਉਂਕਿ ਚਾਰ ਸਾਲ ਦੀ ਸਰਕਾਰ ਹੋ ਗਈ, ਹੁਣ ਤਾਂ ਇਹ ਵੀ ਕਹਿਣਾ ਔਖਾ ਹੈ ਕਿ ਸਾਨੂੰ ਸਰਕਾਰ 'ਚ ਲਿਆਓ, ਅਸੀਂ ਇਹ ਕਰਕੇ ਦਿਖਾਵਾਂਗੇ। ਹੁਣ ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ ਸਮਝ ਆ ਗਈ ਹੋਣੀ ਹੈ ਸਰਕਾਰ।
ਵੇਖੋ, ਲੋਕਾਂ ਨੂੰ ਸਮਝ ਆਈ ਤਾਂ ਹੀ ਤੇ ਲੋਕ ਇੰਨੀ ਵੱਡੀ ਗਿਣਤੀ ਦੇ ਵਿੱਚ ਨਾਲ ਨੇ। ਆਹ ਹੁਣ ਤਰਨਤਾਰਨ ਵਾਲੇ ਆ, ਤਰਨਤਾਰਨ ਵਿਧਾਨ ਸਭਾ ਵਾਲੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮੋਟਰਸਾਈਕਲ, ਗੱਡੀਆਂ, ਟਰੈਕਟਰ, ਕਿੰਨੇ ਨੌਜਵਾਨ, ਬਜ਼ੁਰਗ, ਸਾਡੀਆਂ ਭੈਣਾਂ ਵੱਡੀ ਗਿਣਤੀ ਦੇ ਵਿੱਚ ਅੱਜ, ਕਿਉਂਕਿ ਸ਼ਾਮ ਪੰਜ ਵਜੇ ਚੋਣ ਪ੍ਰਚਾਰ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਬੰਦ ਹੋ ਜਾਣਾ, ਤੇ ਵੱਡੀ ਗਿਣਤੀ ਦੇ ਵਿੱਚ ਸਾਥੀ ਆਏ ਆ ਰੋਡ ਸ਼ੋਅ ਕਰਨ ਲਈ। ਇਹ ਪਿਆਰ ਆ, ਸਤਿਕਾਰ ਆ। ਇੱਥੇ ਸਾਡੇ ਜਿਹੜੇ ਨੌਜਵਾਨ ਆ, ਬਜ਼ੁਰਗ ਆ, ਸਾਡੀਆਂ ਭੈਣਾਂ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਲੋਕ ਪਿਆਰ ਕਰਦੇ ਆ। ਲੋਕ ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਫਤਵਾ ਦੇਣਗੇ। ਵੱਡੀ ਲੀਡ ਨਾਲ ਇੱਥੋਂ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਸੀਟ ਆ ਵਿਧਾਨ ਸਭਾ ਦੀ, ਜਿਹੜੀ ਪਹਿਲਾਂ ਡਾਕਟਰ ਕਸ਼ਮੀਰ ਸਿੰਘ ਸੋਹਲ ਇੱਥੋਂ ਐਮਐਲਏ ਰਹੇ ਆ, ਹੁਣ ਹਰਮੀਤ ਸਿੰਘ ਨੂੰ ਉਮੀਦਵਾਰ ਬਣਾਇਆ, ਵੱਡੀ ਲੀਡ ਨਾਲ ਜਿਤਾ ਕੇ ਲੋਕ ਹਰਮੀਤ ਸਿੰਘ ਨੂੰ ਵਿਧਾਨ ਸਭਾ 'ਚ ਭੇਜਣਗੇ।
ਦੇਖੋ, ਇੱਕ ਤਾਂ ਇੱਕ ਤਾਂ ਸਰਕਾਰ ਹੈ, ਸੱਤਾ ਦੇ ਵਿੱਚ ਹੈ ਤੁਹਾਡੀ ਪਾਰਟੀ ਦੀ, ਔਰ ਦੂਜੇ ਪਾਸੇ ਹਰਮੀਤ ਸਿੰਘ ਤਿੰਨ ਵਾਰ ਇੱਥੋਂ ਜਿੱਤ ਵੀ ਚੁੱਕਿਆ। ਪਰ ਜੇਕਰ ਤੁਹਾਡੀਆਂ ਆਪੋਜੀਸ਼ਨਸ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਆਪਣੇ ਵਾਅਦਿਆਂ ਤੇ ਪੂਰੀ ਨਹੀਂ ਉਤਰੀ, ਜਿਹੜੇ ਵਾਅਦੇ ਤੁਹਾਡੇ ਨਾਲ ਕੀਤੇ ਸੀ। ਪੰਥਕ ਉਮੀਦਵਾਰ ਦੇ ਨਾਂ ਤੇ ਮਨਦੀਪ ਸਿੰਘ ਖਾਲਸਾ ਜਿਹੜੇ ਨੇ ਉਹ ਮੈਦਾਨ ਦੇ ਵਿੱਚ ਆ, ਉਧਰੋਂ ਰਾਜਾ ਵੜਿੰਗ ਵੀ ਪੂਰੀ ਵਾਹ ਲਾ ਰਹੇ ਆ ਕਿ ਵੱਖ-ਵੱਖ ਤਰੀਕਿਆਂ ਦੇ ਨਾਲ ਜਿਹੜਾ ਹੈ ਆਪਣੀ ਪਾਰਟੀ ਨੂੰ ਜਿਹੜਾ ਮਜ਼ਬੂਤ ਕੀਤਾ ਜਾ ਸਕੇ। ਉਹਦੇ ਵਿੱਚ ਵਿਚਾਲੇ ਤੁਸੀਂ ਲੋਕਾਂ ਨੂੰ ਕਿਹੜੀ ਇਹੋ ਜਿਹੀ ਚੀਜ਼ ਕਹਿਣੀ ਚਾਹੋਗੇ ਕਿ ਬਾਕੀ ਪਾਰਟੀਆਂ ਨਾਲੋਂ ਆਮ ਆਦਮੀ ਪਾਰਟੀ ਬਿਹਤਰ ਹੈ?
ਵੇਖੋ, ਲੋਕਾਂ ਨੂੰ ਇਹੋ ਬੇਨਤੀ ਆ, ਜੇ ਕੋਈ ਹੋਰ ਵਿਰੋਧੀ ਧਿਰ ਦਾ ਕੋਈ ਵੀ ਕੈਂਡੀਡੇਟ ਰੱਬ ਨਾ ਕਰੇ ਜਿੱਤਦਾ ਵਾ, ਉਹਦਾ ਨਾ ਕੋਈ ਫਾਇਦਾ ਨਾ ਕੋਈ ਨੁਕਸਾਨ ਆ। ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤਦਾ, ਉਹਦਾ ਵੱਡਾ ਫਾਇਦਾ ਮਿਲੂਗਾ, ਡਿਵੈਲਪਮੈਂਟ ਹੋਊਗੀ ਇਲਾਕੇ ਦੀ, ਇਲਾਕੇ ਦੇ ਲੋਕਾਂ ਦੇ ਕੰਮਕਾਰ ਹੋਣਗੇ, ਇਲਾਕੇ ਦੇ ਲੋਕਾਂ ਨੂੰ ਸਹੂਲਤ ਮਿਲੂਗੀ ਵੀ ਸਾਡਾ ਐਮਐਲਏ ਇੱਥੇ ਤਰਨਤਾਰਨ ਦਾ ਰਹਿਣ ਵਾਲਾ, ਇਹ ਤੇ ਕੋਈ ਰਾਤ ਜਾਈਏ ਦਿਨੇ ਜਾਈਏ ਸਾਡੇ ਕੰਮਕਾਰ ਕਰਾਊ, ਸਾਡੀ ਗੱਲਬਾਤ ਸੁਣੂਗਾ, ਸਾਡੀ ਸਰਕਾਰੀ ਦਰਬਾਰੇ ਚੱਲੂਗੀ। ਫਿਰ ਵਿਧਾਨ ਸਭਾ ਦੇ ਵਿੱਚ ਐਮਐਲਏ ਜਦੋਂ ਜਾ ਕੇ ਆਪਦੇ ਹਲਕੇ ਦੀਆਂ ਗੱਲਾਂ ਕਰੂਗਾ, ਜਿਹੜਾ ਸਰਕਾਰ 'ਚ ਉਹੀ ਹੱਲ ਕਰਾਊ, ਜਿਹੜਾ ਸਰਕਾਰ 'ਚ ਨਹੀਂ ਉਹ ਹੱਲ ਕੀ ਕਰਾਊਗਾ। ਅੱਗੇ ਜੇ ਪੱਚੀ ਐਮਐਲਏ ਨਹੀਂ ਬਣੇ, ਬਾਨਵੇਂ ਆਮ ਆਦਮੀ ਪਾਰਟੀ ਦੇ ਬਣੇ ਸੀ, ਉਹਦੇ ਬਾਅਦ ਚਲੋ ਬਾਈ ਇਲੈਕਸ਼ਨ ਆਈਆਂ, ਹੋਰ ਸਾਡੇ ਦੋ ਤਿੰਨ ਐਮਐਲਏਆਂ ਦੀ ਗਿਣਤੀ ਵੱਧ ਗਈ। ਇਹ ਚਲੋ ਡਾਕਟਰ ਸੋਹਲ ਸਾਹਿਬ ਦੀ ਮੌਤ ਹੋ ਗਈ, ਮੌਤ ਹੋਣ ਕਰਕੇ ਇਲੈਕਸ਼ਨ ਆਈ, ਤੇ ਇਹ ਤੇ ਵੇਖੋ ਕਹਿ ਲਓ ਵੀ ਇਹ ਸੀਟ ਹੀ ਸਾਡੀ ਆ। ਲੋਕਾਂ ਨੂੰ ਪਤਾ ਆਮ ਆਦਮੀ ਪਾਰਟੀ ਨੂੰ ਅਸੀਂ ਅੱਗੇ ਜਿਤਾਇਆ ਤੇ ਆਮ ਆਦਮੀ ਪਾਰਟੀ ਨੂੰ ਅਸੀਂ ਗਾਂਹ ਜਿਤਾਉਣਾ।
ਇਹਨਾਂ ਦਿਨਾਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਖਾਸੇ ਹੌਸਲੇ ਦੇ ਵਿੱਚ ਨਜ਼ਰ ਆ ਰਹੇ ਹੈ ਕਿ ਤਰਨਤਾਰਨ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੁੜ ਤੋਂ ਮਜ਼ਬੂਤ ਹੋਇਆ। ਉਹ ਮਜ਼ਬੂਤੀ ਦਾ ਕਾਰਨ ਤੁਸੀਂ ਕੀ ਸਮਝਦੇ ਹੋ ਕਿ ਉਹ ਕਿਹੜੀ ਮਜ਼ਬੂਤੀ ਕਹਿ ਰਹੇ ਨੇ ਸੁਖਬੀਰ ਸਿੰਘ ਬਾਦਲ?
ਵੇਖੋ, ਹਰ ਬੰਦੇ ਨੂੰ ਇਲੈਕਸ਼ਨ ਲੜਨ ਦਾ ਹੱਕ ਆ। ਇਹ ਲੋਕਾਂ ਨੇ ਫੈਸਲਾ ਕਰਨਾ ਵੀ ਕਿਹਨੂੰ ਜਿਤਾਉਣਾ, ਕਿਹਨੂੰ ਵੋਟ ਪਾਉਣੀ ਆ, ਕਿਹਨੂੰ ਨੁੱਕਰੇ ਲਾਉਣਾ, ਕਿਹਦੀ ਜ਼ਮਾਨਤ ਜ਼ਬਤ ਕਰਾਉਣੀ ਹੈ, ਤੇ ਸੰਗਤ ਨੇ ਫੈਸਲਾ ਕਰਨਾ। ਲੋਕ ਸਿਆਣੇ ਆ, ਲੋਕ ਚੰਗੇ ਬੰਦੇ ਨੂੰ ਵੋਟਾਂ ਪਾਉਣਗੇ। ਲੋਕ ਗਲਤ ਬੰਦੇ ਨੂੰ ਵੋਟਾਂ ਪਾ ਕੇ ਆਪਦੀ ਜਿਹੜਾ ਇਹ ਆ ਸਾਲ ਸਵਾ ਸਾਲ ਰਹਿ ਗਿਆ ਵਾ, ਉਹਦਾ ਕਿਸਮਤ ਦਾ ਫੈਸਲਾ ਕਰਨ ਲਈ ਵਧੀਆ ਬੰਦੇ ਨੂੰ ਅੱਗੇ ਲਾਉਣਗੇ, ਗਲਤ ਬੰਦੇ ਨੂੰ ਅੱਗੇ ਨਹੀਂ ਲਾਉਣਗੇ। ਚੰਗਾ ਬੰਦਾ ਹੀ ਚੰਗੇ ਫੈਸਲੇ ਲੈ ਸਕਦਾ, ਜਿਹੜਾ ਗਲਤ ਅਨਸਰ ਆ ਉਹ ਗਲਤ ਫੈਸਲੇ ਲਊਗਾ, ਚੰਗੇ ਫੈਸਲੇ ਨਹੀਂ ਲਊਗਾ।
ਠੀਕ ਹੈ, ਬਹੁਤ ਧੰਨਵਾਦ। ਤਾਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਗੱਲਬਾਤ ਕਰ ਰਹੇ ਸੀ। ਉਹ ਕਹਿੰਦੇ ਕਿ ਸਰਕਾਰ ਤੇ ਲੋਕ ਭਰੋਸਾ ਕਰਦੇ ਆ, ਇਸ ਕਰਕੇ ਉਹ ਮੁੜ ਸਰਕਾਰ ਦੇ ਹੀ ਉਮੀਦਵਾਰ ਨੂੰ ਜਿਤਾਉਣਗੇ। ਇੱਕ ਵਾਰ ਆਲੇ ਦੁਆਲੇ ਕੈਮਰਾ ਘੁਮਾ ਕੇ ਦਿਖਾਓ ਕਿ ਰੋਡ ਸ਼ੋਅ ਸ਼ੁਰੂ ਹੋ ਰਿਹਾ। ਮੋਟਰਸਾਈਕਲਾਂ ਤੇ ਜਿਹੜੇ ਨੌਜਵਾਨ ਨੇ ਉਹ ਤਿਆਰ ਨੇ, ਬਸ ਇਸ਼ਾਰਾ ਹੋਣਾ ਹੈ ਕਿ ਸ਼ੁਰੂ ਕਰਨਾ ਹੈ ਔਰ ਇੱਥੋਂ ਸਾਰੇ ਦਾ ਸਾਰਾ ਕਾਫਲਾ ਜਿਹੜਾ ਹੈ ਉਹ ਇੱਥੋਂ ਚੱਲ ਪੈਣਾ ਹੈ। ਔਰ ਦੂਰੋਂ ਦੂਰੋਂ ਨੌਜਵਾਨ ਜਿਹੜੇ ਨੇ ਉਹ ਪਹੁੰਚੇ ਹੋਏ ਆ, ਕਿਉਂਕਿ ਪੰਜ ਵਜੇ ਪ੍ਰਚਾਰ ਬੰਦ ਹੋਣਾ ਹੈ ਔਰ ਜਿੰਨੇ ਵੀ ਸਮਰਥਕ ਪਹੁੰਚੇ ਹੋਏ ਨੇ ਦੂਜੇ ਹਲਕਿਆਂ ਤੋਂ ਜਾਂ ਫਿਰ ਲੀਡਰ ਪਹੁੰਚੇ ਹੋਏ ਨੇ ਬਾਕੀ ਹਲਕਿਆਂ ਤੋਂ, ਉਹਨਾਂ ਨੂੰ ਹਲਕਾ ਛੱਡਣਾ ਪਏਗਾ, ਉਹਨਾਂ ਨੂੰ ਇਹ ਤਰਨਤਾਰਨ ਹਲਕੇ ਦੀ ਹਦੂਦ ਤੋਂ ਬਾਹਰ ਜਾਣਾ ਪਏਗਾ, ਕਿਉਂਕਿ ਚੋਣ ਕਮਿਸ਼ਨ ਦੀਆਂ ਅਜਿਹੀਆਂ ਹਦਾਇਤਾਂ ਹੁੰਦੀਆਂ। ਔਰ ਇਸ ਵੇਲੇ ਚੋਣ ਪ੍ਰਚਾਰ ਹੈ ਜਿਹੜਾ ਉਹ ਕੁਝ ਘੰਟਿਆਂ ਬਾਅਦ ਰੁਕ ਜਾਣਾ, ਥੰਮ ਜਾਣਾ ਔਰ ਚੋਣ ਪ੍ਰਚਾਰ ਥੰਮਣ ਤੋਂ ਬਾਅਦ ਜਿਹੜਾ ਚੋਣ ਕਮਿਸ਼ਨ ਦਾ ਜਿਹੜਾ ਹੈ ਉਹ ਸਿਲਸਿਲਾ ਸ਼ੁਰੂ ਹੋਣਾ ਕਿ ਸਾਰੇ ਦੇ ਸਾਰੇ ਜਿਹੜੇ ਮੁਲਾਜ਼ਮ ਹੈਗੇ ਨੇ ਜਿਨ੍ਹਾਂ ਨੇ ਕੰਡਕਟ ਕਰਨਾ ਇਹ ਸਾਰੇ ਦਾ ਸਾਰਾ, ਉਹ ਉਹਨਾਂ ਨੇ ਆਪੋ ਆਪਣੇ ਜਿਹੜੇ ਉਹਨਾਂ ਨੂੰ ਬੂਥ ਦਿੱਤੇ ਗਏ ਆ ਉੱਥੇ ਉਹਨਾਂ ਨੇ ਪਹੁੰਚਣਾ ਹੈ। ਔਰ ਇਸ ਵੇਲੇ ਵੱਡਾ ਇਕੱਠ ਤੁਹਾਨੂੰ ਨਜ਼ਰ ਆ ਰਿਹਾ, ਗੱਡੀਆਂ ਤੇ ਝੰਡੇ ਲੱਗੇ ਹੋਏ ਨਜ਼ਰ ਆ ਰਹੇ ਨੇ ਔਰ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਉਹ ਪਹੁੰਚੇ ਹੋਏ ਨੇ। ਤਾਂ ਕੈਬਨਿਟ ਮੰਤਰੀ, ਤਿੰਨ ਕੈਬਨਿਟ ਮੰਤਰੀ ਖੜੇ ਨੇ ਔਰ ਇੱਧਰ ਸੌਂਦ ਸਾਹਿਬ ਨੇ, ਸੌਂਦ ਸਾਹਿਬ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਸੌਂਦ ਸਾਹਿਬ, ਅੱਜ ਪ੍ਰਚਾਰ ਦਾ ਆਖਰੀ ਦਿਨ ਹੈ, ਬਹੁਤ ਮਿਹਨਤ ਕੀਤੀ ਆ ਸਾਰੀ ਸਰਕਾਰ ਨੇ, ਇਹ ਤੋਂ ਜਿੰਨੇ ਵੀ ਪਾਰਟੀਆਂ ਹੈਗੀਆਂ ਸਾਰਿਆਂ ਨੇ ਮਿਹਨਤ ਕੀਤੀ ਆ। ਕੀ ਲੱਗਦਾ ਹੈ ਕਿ ਇਸ ਮਿਹਨਤ ਦਾ ਜਿਹੜਾ ਨਤੀਜਾ ਹੈ ਉਹ ਲੋਕ ਇੱਥੋਂ ਦੇ ਦੇਣਗੇ?
ਚੋਣ ਪ੍ਰਚਾਰ ਦੇ ਵਿੱਚ ਕੁਝ ਹੀ ਚੰਦ ਹੀ ਘੰਟੇ ਰਹਿ ਗਏ। ਅੱਜ ਸ਼ਾਮ ਨੂੰ ਪੰਜ ਵਜੇ ਚੋਣ ਪ੍ਰਚਾਰ ਖਤਮ ਹੋ ਜਾਣਾ ਔਰ ਪਰਸੋਂ ਨੂੰ ਗਿਆਰਾਂ ਤਰੀਕ ਨੂੰ ਲੋਕਾਂ ਨੇ ਆਪਣੀ ਵੋਟ ਕਾਸਟ ਤਰਨਤਾਰਨ ਦੇ ਲੋਕਾਂ ਨੇ ਕਰ ਦੇਣੀ ਹੈ ਔਰ ਚੌਦਾਂ ਤਰੀਕ ਨੂੰ ਰਿਜ਼ਲਟ ਆਣਾ। ਇੱਕ ਸੌ ਇੱਕ ਪਰਸੈਂਟ ਮੈਂ ਇਹ ਗੱਲ ਦਾ ਦਾਅਵਾ ਕਰ ਸਕਦਾ ਕਿ ਇਸ ਵਾਰ ਜਿਹੜੀ ਐਸੀ ਵੇਵ ਚੱਲ ਰਹੀ ਆ ਆਮ ਆਦਮੀ ਪਾਰਟੀ ਦੀ, ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ, ਸਾਰੇ ਸ਼ਹਿਰ ਦੇ ਵਿੱਚੋਂ, ਸਾਰੇ ਪਿੰਡਾਂ ਦੇ ਵਿੱਚੋਂ ਲੋਕਾਂ ਨੇ ਇੱਕ ਮੁਸ਼ਤ ਮਨ ਬਣਾ ਲਿਆ ਔਰ ਹਰਮੀਤ ਸਿੰਘ ਸੰਧੂ ਜੀ ਨੂੰ ਭਾਰੀ ਬਹੁਮਤ ਦੇ ਨਾਲ ਜਿਤਾ ਕੇ ਉਹ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾਉਣਗੇ ਜੀ।
ਅੱਛਾ, ਸ਼੍ਰੋਮਣੀ ਅਕਾਲੀ ਦਲ ਬਾਰੇ ਖਾਸ ਤੌਰ ਤੇ ਜੇਕਰ ਜ਼ਿਕਰ ਕਰੀਏ ਤਾਂ ਬੀਤੇ ਕੱਲ ਇੱਕ ਵੱਡੀ ਰੈਲੀ ਹੋਈ ਸ਼੍ਰੋਮਣੀ ਅਕਾਲੀ ਦਲ ਦੀ, ਉਹ 'ਚ ਸੁਖਬੀਰ ਸਿੰਘ ਬਾਦਲ ਖਾਸਾ ਕੁਝ ਬੋਲ ਕੇ ਗਏ। ਉਹਦੇ ਵਿੱਚ ਸਿੱਧੇ ਤੌਰ ਤੇ ਉਹ ਕਹਿੰਦੇ ਕਿ ਮੈਨੂੰ ਤਸੱਲੀ ਆ, ਮੈਂ ਹੌਸਲੇ 'ਚ ਆ ਕਿ ਇਸ ਵਾਰ ਤਰਨਤਾਰਨ ਤੋਂ ਅਸੀਂ ਬਾਕੀਆਂ ਨੂੰ ਪਛਾੜ ਦਿਆਂਗੇ।
ਦੇਖੋ, ਅਕਾਲੀ ਦਲ ਨੇ ਆਪਣੀ ਸਿਆਸੀ ਜ਼ਮੀਨ ਬਚਾਉਣ ਲਈ ਪੰਜਾਬ ਦੀਆਂ ਧਾਰਮਿਕ ਭਾਵਨਾਵਾਂ ਦੇ ਨਾਲ ਔਰ ਬੜਾ ਵੱਡਾ ਖਿਲਵਾੜ ਕੀਤਾ। ਉਸੇ ਦਾ ਨਤੀਜਾ ਕਿ ਸੰਗਤ ਨੇ ਅਕਾਲੀ ਦਲ ਨੂੰ ਉਸ ਹੱਦ ਤੱਕ ਪਛਾੜਤਾ ਕਿ ਅੱਜ ਉਹ ਆਪਣੀ ਹੋਂਦ ਬਚਾਉਣ ਲਈ ਜੱਦੋ-ਜਹਿਦ ਕਰ ਰਹੇ ਨੇ। ਗੱਲ ਨੂੰ ਸਮਝੋ, ਨਿਹੱਥੇ ਬੈਠੇ ਸਿੰਘਾਂ ਤੇ ਗੋਲੀਆਂ ਚਲਵਾ ਦੇਣੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਬੇਅਦਬੀ ਕਰਵਾਉਣੇ ਸਿਆਸੀ ਆਪਣੀਆਂ ਰੋਟੀਆਂ ਸੇਕਣ ਪਿੱਛੇ। ਹੁਣ ਤਾਂ ਇਹ ਸਾਰੀਆਂ ਗੱਲਾਂ ਲੋਕਾਂ ਦੇ ਅੱਗੇ ਨਸ਼ਰ ਨੇ ਜੀ। ਸੋ ਮੈਨੂੰ ਐਦਾਂ ਮਹਿਸੂਸ ਹੁੰਦਾ, ਜਦੋਂ ਕੋਈ ਆਪਣੀ ਸਿਆਸੀ ਰੋਟੀਆਂ ਸੇਕਣ ਲਈ ਧਰਮ ਦੀ ਆੜ ਲੈਣੀ ਸ਼ੁਰੂ ਕਰ ਲਵੇ ਤਾਂ ਉਹ ਜ਼ਿਆਦਾ ਦੇਰ ਟਿਕਦਾ ਨਹੀਂ ਹੁੰਦਾ।
ਉਹ ਤਾਂ ਐਸਐਸਪੀ ਸਾਹਿਬ ਦੇ ਸਸਪੈਂਡ ਹੋਣ ਨੂੰ ਵੀ ਜਿੱਤ ਮੰਨ ਰਹੇ ਕਿ ਸਾਡੀ ਤਾਂ ਜਿੱਤ ਹੋ ਗਈ, ਇਹ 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 ਸਾਡੇ ਵੱਲੋਂ ਕਹਿੰਦੇ ਕੀਤਾ ਗਿਆ।
ਦੇਖੋ, ਮੇਰੀ ਇੱਕ ਗੱਲ ਸੁਣੋ, ਇਲੈਕਸ਼ਨਾਂ ਦੇ ਵਿੱਚ ਅਫਸਰ ਨੇ ਜਿਹੜੇ ਉਹ ਕਈਆਂ 'ਚ ਸਸਪੈਂਡ ਹੁੰਦੇ ਵੀ ਹੁੰਦੇ ਨੇ, ਕਈ ਵਾਰ ਚੇਂਜ ਵੀ ਹੁੰਦੇ ਹੁੰਦੇ ਨੇ। This is not a matter of ਜਿੱਤ ਹਾਰ। ਚੌਦਾਂ ਤਰੀਕ ਨੂੰ ਰਿਜ਼ਲਟ ਆਣੇ ਨੇ, ਲੋਕਾਂ ਨੇ ਆਪੇ ਫਤਵਾ ਜਾਰੀ ਕਰ ਦੇਣਾ। ਹਰਮੀਤ ਸਿੰਘ ਸੰਧੂ ਨੂੰ ਇਸ ਹੱਦ ਤੱਕ ਵੋਟਾਂ ਪੈਣੀਆਂ ਕਿ ਦੇਖਦੇ ਰਹਿ ਜਾਣਗੇ, ਹੈਰਾਨ ਰਹਿ ਜਾਣਗੇ ਕਿ ਕਿੱਡੀ ਕੁ ਵੱਡੀ ਭਾਰੀ ਬਹੁਮਤ ਦੇ ਨਾਲ ਹਰਮੀਤ ਸਿੰਘ ਸੰਧੂ ਜੀ ਦੀ ਜਿੱਤ ਹੋਈ ਹੈ।
ਸ਼ੁਕਰੀਆ ਸੋਹਣ ਸਾਹਿਬ। ਤਾਂ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਹਣ ਸੀਗੇ, ਉਹ ਕਹਿੰਦੇ ਕਿ ਲੋਕ ਬੜੇ ਤੇ ਚੰਗੇ ਤਰੀਕੇ ਸਮਝ ਚੁੱਕੇ ਆ ਕਿ ਪੰਜਾਬ ਦੀ ਸਰਕਾਰ ਨੇ ਹੁਣ ਤੱਕ ਜਿਹੜੇ ਕੰਮ ਕੀਤੇ ਆ ਉਹ ਲੋਕ ਹਿੱਤ ਦੇ ਵਿੱਚ ਸੀ ਔਰ ਲੋਕ ਜਿਹੜੇ ਆ ਇਹ ਜਿੱਤ ਦਾ ਫਤਵਾ ਉਹਨਾਂ ਨੂੰ ਜ਼ਰੂਰ ਦੇਣਗੇ। ਆਪਣੇ ਸਹਿਯੋਗੀ ਦਵਿੰਦਰ ਦੇ ਨਾਲ ਮੈਂ ਰਵੀ ਸੰਗਰਾ ਹੋਰ ਦਾ ਅਨਮਿਊਟ, ਤਰਨਤਾਰਨ।